ਜਦੋਂ ਬਾਪ ਤੁਰ ਜਾਂਦਾ ਸੰਸਾਰ ਤੋਂ, ਤੇ ਬਾਪ ਦੇ ਬਾਰੇ ਸਾਧ ਸੰਗਤ ਜੀ ਕੁਝ ਕੁ ਕਵਿਤਾ ਲਾਈਨਾਂ ਲਿਖੀਆਂ ਨੇ, ਬਾਪ ਦਾ ਤੇ ਸੁਪੁੱਤਰ ਦਾ ਕਿੰਨਾ ਪਿਆਰ। ਇਸ ਤਰ੍ਹਾਂ ਸਾਧ ਸੰਗਤ ਜੀ, ਆਓ ਆਪਾਂ ਕਵਿਤਾ ਦੇ ਰਾਹੀਂ ਸਰਵਣ ਕਰੀਏ।
ਸਭ ਸਾਕ ਸੰਬੰਧੀ ਦੇਣ ਦਿਲਾਸੇ, ਉਮਰ ਵਡੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਸਭ ਸਾਕ ਸੰਬੰਧੀ ਦੇਣ ਦਿਲਾਸੇ, ਉਮਰ ਵਡੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ।
ਇਹ ਪਿਤਾ ਦਾ ਤੇ ਪੁੱਤਰ ਦੀ ਵਾਰਤਾਲਾਪ ਹੈ ਗੁਰਮੁਖ। ਪੁੱਤਰ ਕਹਿੰਦਾ ਵੀ ਮੇਰੇ ਸਾਕ ਸੰਬੰਧੀ ਕਹਿੰਦੇ ਹੁਣ ਬਥੇਰੀ ਲੰਬੇਰੀ ਉਮਰ ਹੋ ਗਈ। ਜਦੋਂ ਲੰਬੇਰੀ ਉਮਰ 'ਚ ਬਾਪੂ ਤੁਰ ਜਾਂਦਾ, ਉਹਦੀ ਗੱਲ। ਲੰਬੀ ਉਮਰ ਸੀ, ਚਲਿਆ ਗਿਆ ਸਾਕ ਸੰਬੰਧੀ, ਪਰ ਪੁੱਤਰ ਕਹਿੰਦਾ ਮੈਥੋਂ ਇਹ ਵਿਛੋੜਾ ਬਾਪੂ ਸਹਿਣ ਨਹੀਂ ਹੁੰਦਾ। ਅੱਗੇ ਸੁਣੋ। ਹਾਂਜੀ।
ਹੋ ਕਮਰਾ ਤੇਰਾ ਹੋ ਗਿਆ ਸੁੰਨਾ, ਜਿੱਥੇ ਸੀ ਤੂੰ ਬਹਿੰਦਾ, ਹਰ ਇੱਕ ਬੋਲ ਨੀ ਭੁੱਲਦਾ ਤੇਰਾ, ਜੋ ਸੀ ਮੈਨੂੰ ਕਹਿੰਦਾ। ਮੈਨੂੰ ਵਾਂਗ ਖੁਰਾਕਾਂ ਹੀ ਲੱਗਦੀ, ਹਰ ਇੱਕ ਝਿੜਕ ਵੀ ਤੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਉਂਗਲੀ ਫੜ ਤੇਰੀ ਚੱਲਣਾ ਸਿੱਖਿਆ,
ਓ ਹੋ ਹੋ,
ਬਹੁਤੇ ਲਾਡ ਲਡਾਏ, ਤੇਰੇ ਹੁੰਦਿਆਂ ਰੱਬ ਨੀ ਸੀ ਚੇਤੇ,
ਵਾਹਿਗੁਰੂ।
ਮੇਰੇ ਸ਼ੌਕ ਪੁਗਾਏ, ਜਿੱਤ ਲਈਆਂ ਹਰ ਔਖੀਆਂ ਰਾਵਾਂ, ਹੱਲਾ ਸ਼ੇਰੀ ਤੇਰੀ ਸੀ। ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਤੇਰੇ ਨਾਲ ਸੀ ਪੁੱਤਰ ਤੇਰਾ ਵਿੱਚ ਸਰੀਕਾ ਪੂਰਾ, ਬਿਨ ਤੇਰੇ ਅੱਜ ਪੁੱਤਰ ਤੇਰਾ ਬਾਪੂ ਹੋਇਆ ਅਧੂਰਾ। ਤੂੰ ਕਿਹੜੇ ਰਸਤੇ ਪੈ ਗਿਆ, ਐਡੀ ਛੇਤੀ ਵੀ ਕਿਹੜੀ ਸੀ। ਪਰ ਮੈਨੂੰ ਤੇ ਬਾਪੂ ਤੇਰੀ
ਲੋੜ ਬਥੇਰੀ ਸੀ,
ਪਰ
ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ।
ਵਾਹਿਗੁਰੂ।
ਵਾਹਿਗੁਰੂ। ਇਹ ਬੜੇ ਕਿਸੇ ਨੇ ਬੋਲ ਕਵਿਤਾ ਦੇ ਰਾਹੀਂ ਕਲਮਬੰਦ ਕੀਤੇ ਨੇ। ਐਸੇ ਬੋਲ ਜਦੋਂ